ਇੱਕ ਰਕੇਸ਼ ਸਚਦੇਵਾ ਨੇ ਸ਼ਹੀਦ ਭਗਤ ਸਿੰਘ ਨਗਰ ਲੁਧਿਆਣਾ ਦੇ ਰਹਿਣ ਵਾਲੇ ਇਹ ਰੇਡਮੈਂਟ ਹੈ ਆਪਣੇ ਕਲਮੈਂਟਸ ਦਾ ਇਹਨਾਂ ਦੀ ਸ਼ਾਪ ਹੈਗੀ ਆ ਕੱਪੜੇ ਵਗੈਰਾ ਇਹ ਇੱਥੇ ਕਾਰੋਬਾਰ ਕਰਦੇ ਨੇ ਔਰ ਇੱਕ ਜਗਤ ਰਾਮ ਨਾਮ ਦਾ ਵਿਅਕਤੀ ਹੈਗਾ ਮੂਲਾਪੁਰ ਦਾ ਰਹਿਣ ਵਾਲਾ ਇਹ ਇਹਨਾਂ ਨੂੰ ਪ੍ਰੋਮੋ ਟੈਸਟ ਵਿੱਚ ਮਿਲਿਆ ਸੀਗਾ ਲੁਧਿਆਣਾ ਇਹਨਾਂ ਨੇ ਐਕਚੁਅਲੀ ਤਿੰਨ ਪ੍ਰੋਪਰਟੀਆਂ ਖਰੀਦੀਆਂ ਹੋਈਆਂ 2017 ਵਿੱਚ ਇੱਕ 2019 ਵਿੱਚ ਇੱਕ 2022 ਵਿੱਚ ਇਹਨਾਂ ਦਾ ਕਹਿਣਾ ਸੀ ਅਸੀਂ ਉਹ ਸਾਰਾ ਪੇਮੈਂਟ ਵਗੈਰਾ ਕਰਤੀ ਸੀ ਬਾਕੀ ਜਿਹੜੀ ਫਾਰਮੈਲਿਟੀ ਸਾਰੀਆਂ ਪੂਰੀ ਕਰਨ ਵਾਸਤੇ ਇੰਪਰੂਵਮੈਂਟ ਅਥਟੀਟੀ ਫਾਈਲ ਲਗਾਈਆਂ ਸੀ ਕਿਉਂਕਿ ਉਹ ਇੰਪਰੂਵਮੈਂਟ ਅਥਟੀਟੀ ਦੇ ਅੰਡਰ ਆਉਂਦਾ ਹੈਗਾ ਉਹਨਾਂ ਕੋਲ ਐਨਓਸੀ ਵਗੈਰਾ ਲੈ ਕੇ ਫੇਰ ਹੀ ਮਾਰਕੀ ਬਣਦੀ ਬਣਦੀ ਹੈ ਇਹ ਕਹਿੰਦੇ ਕਾਫੀ ਅਸੀਂ ਪਰੇਸ਼ਾਨ ਹੋ ਰਹੇ ਸੀ ਸਾਨੂੰ ਕੰਮ ਸਾਡਾ ਹੋ ਨਹੀਂ ਰਿਹਾ ਸੀ ਤੇ ਬਾਅਦ ਵਿੱਚ ਜਗਤਰਾਮ ਜਿਹੜਾ ਇਹਨਾਂ ਨੂੰ ਮਿਲਿਆ ਹੈਗਾ ਇਹਨੇ ਆਪਣੇ ਆਪ ਨੂੰ ਇੰਟਰੋਡਿਊਸ ਕੀਤਾ ਵੀ ਇਹ ਲੱਗਾ ਹੋਇਆ ਇਸ ਆਫਸ ਦੇ ਵਿੱਚ ਹੀ ਬਾਕੀ ਚੰਡੀਗੜ੍ਹ ਵੀ ਸੀਨੀਅਰ ਆਫਸਰ ਦੇ ਨਾਲ ਉਹਦੇ ਲਿੰਕ ਹੈਗੇ ਨੇ ਉੱਥੇ ਲੱਗਾ ਹੋਇਆ ਆਪਿਆਂ ਨੂੰ ਇਹ ਮੁਲਾਜ਼ਮ ਦੱਸਿਆ ਸੀਗਾ ਔਰ ਇਹਨਾਂ ਨੇ ਕਿਹਾ ਵੀ ਇਦਾਂ ਤਰ੍ਹਾਂ ਕੰਮ ਨਹੀਂ ਹੋਣਾ ਇਹ ਪੈਸੇ ਦੇ ਕੇ ਹੀ ਤੇਰਾ ਕੰਮ ਹੋਏਗਾ ਤੇ ਉਹ ਫਿਰ ਇਸ ਤਰ੍ਹਾਂ ਇਹ ਪਹਕਾ ਵਿੱਚ ਆ ਗਿਆ ਇਹਨੇ ਕਿਹਾ ਵੀ ਮੈਂ ਡਰਦੇ ਮੇਰੇ ਮੇਰਾ ਕੰਮ ਨਹੀਂ ਹੋ ਰਿਹਾ ਸੀ ਮੈਂ ਕਿਹਾ ਚਲੋ ਠੀਕ ਹੈ ਤੇ ਦੇ ਦੇ ਦਾਂਗੇ ਤੇ ਇਹਦਾ ਕਹਿਣਾ ਹੈਗਾ ਇਹਨਾਂ ਮੁਤਾਬਕ ਵੀ ਤਕਰੀਬਨ 42 ਲੱਖ 60 ਹਜ਼ਾਰ ਰੁਪਇਆ ਇਹਨਾਂ ਕੋਲ ਲਿਆ ਇਹਨਾਂ ਨੇ ਜਿਹਦੇ ਵਿੱਚ ਕਰੀਬ 4 ਲੱਖ ਦੇ ਕਰੀਬ ਜੜਾ ਹੈਗਾ ਆਨਲਾਈਨ ਪੇਮੈਂਟ ਇਹਨੇ ਲਈ ਹੈ 2 ਸਾਲਾਂ ਦੇ ਵਿੱਚ ਵਿੱਚ ਔਰ ਇਹਨਾਂ ਨੇ ਉਹਨੂੰ ਲਗਾਤਾਰ ਪੈਸੇ ਦਿੰਦੇ ਰਹੇ ਇਨਸਟਾਲਮੈਂਟ 'ਚ ਤੇ ਉਹ ਫਿਰ ਜਦੋਂ ਇਹਨਾਂ ਦਾ ਕੰਮ ਨਹੀਂ ਹੋਇਆ ਇਹ ਫਿਰ ਇਹਨੂੰ ਫੋਨ ਫੋਨ ਵੀ ਕਰਦੇ ਰਹੇ ਫਿਰ ਇਹਨਾਂ ਨੂੰ ਇਹ ਪਤਾ ਲੱਗਾ ਵੀ ਇਹ ਮੁਲਾਜ਼ਮ ਨਹੀਂ ਹੈਗਾ ਇਹ ਪ੍ਰਾਈਵਟ ਬੰਦਾ ਹੈਗਾ ਇਹਨਾਂ ਨੇ ਫਿਰ ਐਂਟੀ ਕ腐ਪਸ਼ਨ ਐਕਸ਼ਨ ਲਾਈਨ ਜਿਹੜੀ ਪੰਜਾਬ ਗਵਰਨਮੈਂਟ ਦੀ ਹੈ ਉੱਥੇ ਉਹਨਾਂ ਨੇ ਕੰਪਲੇਂਟ ਪਾਈ ਹੈ ਸਾਡੇ ਕੋਲ ਜਦੋਂ ਕੰਪਲੇਂਟ ਆਈ ਹੈ ਸਾਰੀ ਵੈਰੀਫਿਕੇਸ਼ਨ ਕੀਤੀ ਗਈ ਹੈ ਔਰ ਇਹ ਬਕਾਇਦਾ ਰਿਕਾਰਡਿੰਗ ਦੇ ਵਿੱਚ 37 ਲੱਖ ਮੰਨ ਵੀ ਰਿਹਾ ਹੈਗਾ ਮੈਂ ਲਿਆ ਹੋਇਆ ਹੈ ਔਰ ਇਹਨੂੰ ਅਸੀਂ ਅੱਜ ਤਫ਼ਤੀਸ਼ ਦੇ ਦੌਰਾਨ ਜਿਹੜਾ ਹੈਗਾ ਇਹਨੂੰ ਸਾਰਾ ਵੈਰੀਫਿਕੇਸ਼ਨ ਜਦੋਂ ਕੀਤੀ ਹਾਲਾਤ ਸਹੀ ਪਾਇਆ ਜਾਂ ਤੇ ਮਕਦਮਾ ਦਰਜ ਕੀਤਾ ਗਿਆ ਔਰ ਇਹਨੂੰ ਅੱਜ ਗਫਤਾਰ ਕਰ ਲਿਆ ਮੁੱਲਾਂਪੁਰ ਤੋਂ ਔਰ ਇਹਨੂੰ ਕੱਲ ਨੂੰ ਸਿੱਧਾ ਪੇਸ਼ ਕਰਾਂਗੇ ਇਹ ਪ੍ਰਾਈਵੇਟ ਵਿਅਕਤੀ ਹੈ ਬਾਕੀ ਜਿਹੜਾ ਇੰਪਰੂਵਮੈਂਟ ਫੰਡ ਤੇ ਐਮਪਲੋਇਜ਼ ਨੇ ਉਹਨਾਂ ਬਾਰੇ ਜੋ ਵੀ ਅੱਗੇ ਫਰਦਰ ਜੈਸੇ ਹਾਲਾਤ ਵਿੱਚ ਸਾਹਮਣੇ ਗੱਲ ਆਏਗੀ ਉਹਦੇ ਬਤਵਾਰ ਕਰ ਲਈ ਜਾਈਗਾ ਇੱਕ ਅਰਕੇਸ਼ ਚਿਤਦੇਵਾ ਨੇ ਸ਼ਹੀਦ ਭਗਤ ਸਿੰਘ ਨਗਰ ਲੁਧਿਆਣਾ ਦੇ ਰਹਿਣ ਵਾਲੇ ਇਹ ਰੇਡਮੈਂਟ ਹੈ ਆਪਣੇ ਕਾਰਮੇਟਸ ਦਾ ਇਹਨਾਂ ਦੀ ਸ਼ਾਪ ਹੈਗੀ ਹੈ ਕੱਪੜੇ ਵਗੈਰਾ ਇਹ ਇੱਥੇ ਕਾਰੋਬਾਰ ਕਰਦੇ ਨੇ ਔਰ ਇੱਕ ਜਗਤ RAM ਨਾਮ ਦਾ ਵਿਅਕਤੀ ਹੈਗਾ ਮੋਲਾਪੁਰ ਦਾ ਰਹਿਣ ਵਾਲਾ ਇਹ ਇਹਨਾਂ ਨੂੰ ਪ੍ਰੋਮੋ ਟੈਸਟ ਵਿੱਚ ਮਿਲਿਆ ਸੀਗਾ ਲੁਧਿਆਣਾ ਇਹਨਾਂ ਨੇ ਐਕਚੁਅਲੀ ਤਿੰਨ ਪ੍ਰਾਪਰਟੀਆਂ ਖਰੀਦੀਆਂ ਹੋਈਆਂ 2017 ਵਿੱਚ ਇੱਕ 2019 ਵਿੱਚ ਇੱਕ 2022 ਵਿੱਚ ਇਹਨਾਂ ਦਾ ਕਹਿਣਾ ਸੀ ਅਸੀਂ ਉਹ ਸਾਰਾ ਪੇਮੈਂਟ ਵਗੈਰਾ ਕਰਤੀ ਸੀ ਬਾਕੀ ਜਿਹੜੀ ਫਾਰਮੈਲਿਟੀ ਸਾਰੀਆਂ ਪੂਰੀ ਕਰਨ ਵਾਸਤੇ ਇੰਪਰੂਵਮੈਂਟ ਅਥਰਟੀ ਫਾਈਲ ਲਗਾਈਆਂ ਸੀ ਕਿਉਂਕਿ ਉਹ ਇੰਪਰੂਵਮੈਂਟ ਅਥਰਟੀ ਦੇ ਅੰਡਰ ਆਉਂਦਾ ਹੈਗਾ ਉਹਨਾਂ ਕੋਲ ਐਨਓਸੀ ਵਗੈਰਾ ਲੈ ਕੇ ਫੇਰ ਹੀ ਮਾਰਕੀ ਬਣ ਬੰਦੀ ਹੈ ਇਹ ਕਹਿੰਦੇ ਕਾਫੀ ਅਸੀਂ ਪਰੇਸ਼ਾਨ ਹੋ ਰਹੇ ਸੀ ਸਾਨੂੰ ਕੰਮ ਸਾਡਾ ਹੋ ਨਹੀਂ ਰਿਹਾ ਸੀ ਤੇ ਬਾਅਦ ਵਿੱਚ ਜਗਤਰਾਮ ਜਿਹੜਾ ਇਹਨਾਂ ਨੂੰ ਮਿਲਿਆ ਹੈਗਾ ਇਹਨੇ ਆਪਣੇ ਆਪ ਨੂੰ ਇੰਟਰੋਡਿਊਸ ਕੀਤਾ ਵੀ ਇਹ ਲੱਗਾ ਹੋਇਆ ਇਸ ਦੋਮ ਆਫ ਦੇ ਵਿੱਚ ਹੀ ਬਾਕੀ ਚੰਡੀਗੜ੍ਹ ਵੀ ਸੀਨੀਅਰ ਆਫਸਰ ਦੇ ਨਾਲ ਉਹਦੇ ਲਿੰਕ ਹੈਗੇ ਨੇ ਉੱਥੇ ਲੱਗਾ ਹੋ ਆਪੇ ਉਹਨੇ ਮੁਲਾਜ਼ਮ ਦੱਸਿਆ ਸੀਗਾ ਔਰ ਇਹਨਾਂ ਨੇ ਕਿਹਾ ਵੀ ਇਦਾਂ ਤਰ੍ਹਾਂ ਕੰਮ ਨਹੀਂ ਹੋਣਾ ਇਹ ਪੈਸੇ ਦੇ ਕੇ ਹੀ ਤੇਰਾ ਕੰਮ ਹੋਏਗਾ ਤੇ ਉਹ ਫਿਰ ਇਸ ਤਰ੍ਹਾਂ ਇਹ ਪਹਕਾ ਵਿੱਚ ਆ ਗਿਆ ਇਹਨੇ ਕਿਹਾ ਵੀ ਮੈਂ ਡਰਦੇ ਮੇਰੇ ਮੇਰਾ ਕੰਮ ਨਹੀਂ ਹੋ ਰਿਹਾ ਸੀ ਮੈਂ ਕਿਹਾ ਚਲੋ ਠੀਕ ਹੈ ਪੈਸੇ ਦੇ ਦਾਂਗੇ ਤੇ ਇਹਦਾ ਕਹਿਣਾ ਹੈਗਾ ਇਹਨਾਂ ਮੁਤਾਬਕ ਵੀ ਤਕਰੀਬਨ 42 ਲੱਖ 60 ਹਜ਼ਾਰ ਰੁਪਇਆ ਇਹਨਾਂ ਕੋਲ ਲਿਆ ਇਹਨਾਂ ਨੇ ਜਿਦੇ ਵਿੱਚ ਕਰੀਬ 4 ਲੱਖ ਦੇ ਕਰੀਬ ਜੜਾਇਆਗਾ ਆਨਲਾਈਨ ਪੇਮੈਂਟ ਇਹਨੇ ਲਈ ਹੈ 2 ਸਾਲਾਂ ਦੇ ਵਿੱਚ ਵਿੱਚ ਔਰ ਇਹਨਾਂ ਨੇ ਉਹਨੂੰ ਲਗਾਤਾਰ ਪੈਸੇ ਦਿੰਦੇ ਰਹੇ ਇਨਫਾਰਮੈਂਟ ਚ ਤੇ ਉਹ ਫਿਰ ਜਦੋਂ ਇਹਨਾਂ ਦਾ ਕੰਮ ਨਹੀਂ ਹੋਇਆ ਇਹ ਫਿਰ ਇਹਨੂੰ ਫੋਨ ਫੋਨ ਵੀ ਕਰਦੇ ਰਹੇ ਫਿਰ ਇਹਨਾਂ ਨੂੰ ਇਹ ਪਤਾ ਲੱਗਾ ਵੀ ਇਹ ਮੁਲਾਜ਼ਮ ਨਹੀਂ ਹੈਗਾ ਇਹ ਪ੍ਰਾਈਡ ਬੰਦਾ ਹੈਗਾ ਇਹਨਾਂ ਨੇ ਫਿਰ ਐਂਟੀ ਕ腐ਪਸ਼ਨ ਐਕਸ਼ਨ ਲਾਈਨ ਜਿਹੜੀ ਪੰਜਾਬ ਗਵਰਨਮੈਂਟ ਦੀ ਹੈ ਉੱਥੇ ਉਹਨਾਂ ਨੇ ਕੰਪਲੇਂਟ ਪਾਈ ਆ ਸਾਡੇ ਕੋਲ ਜਦੋਂ ਕੰਪਲੇਂਟ ਆਈ ਹੈ ਸਾਰੀ ਵੈਰੀਫਿਕੇਸ਼ਨ ਕੀਤੀ ਗਈ ਹੈ ਔਰ ਇਹ ਬਕਾਇਦਾ ਰਿਕਾਰਡਿੰਗ ਦੇ ਵਿੱਚ 37 ਲੱਖ ਮੰਨ ਵੀ ਰਿਹਾ ਹੈਗਾ ਮੈਂ ਲਿਆ ਹੋਇਆ ਔਰ ਇਹਨੂੰ ਅਸੀਂ ਅੱਜ ਤਫਤੀਸ਼ ਦੌਰਾਨ ਜਿਹੜਾ ਹੈਗਾ ਇਹਨੂੰ ਸਾਰ ਵੈਰੀਫਿਕੇਸ਼ਨ ਜਦੋਂ ਕੀਤੀ ਹਾਲਾਤ ਸਹੀ ਪਾਏ ਜਾਣ ਤੇ ਮੁਕਦਮਾ ਦਰਜ ਕੀਤਾ ਗਿਆ ਔਰ ਇਹਨੂੰ ਅੱਜ ਗ੍ਰਿਫਤਾਰ ਕਰ ਲਿਆ ਮੁਲਾਪੁਰ ਤੋਂ ਔਰ ਇਹਨੂੰ ਕੱਲ ਨੂੰ ਸੀਦਾ ਪੇਸ਼ ਕਰਾਂਗੇ ਇਹ ਪ੍ਰਾਈਵੇਟ ਵਕਤੀ ਹੈ ਬਾਕੀ ਜਿਹੜਾ ਇੰਪਰੂਵਮੈਂਟ ਅਸ ਤੇ ਏਮਪਲੋਈਜ਼ ਨੇ ਉਹਨਾਂ ਬਾਰੇ ਜੋ ਵੀ ਅੱਗੇ ਫਰਦਰ ਜੈਸੇ ਹਾਲਾਤ ਵਿੱਚ ਸਾਹਮਣੇ ਗੱਲ ਆਉਣੀ ਹੈ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ